ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਸੰਗਤ ਜੀ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੇਂ ਸਥਾਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅਤੇ ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਸ਼੍ਰੀ ਕਿਲਾ ਤਾਰਾਗੜ੍ਹ ਸਾਹਿਬ ਜੀ। ਸੰਗਤ ਜੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਕੋਈ 6 ਕਿਲੋਮੀਟਰ ਦੀ ਦੂਰੀ ਤੇ ਜੋ ਇਹ ਪਿੰਡ ਹੈ ਤਾਰਾਗੜ੍ਹ, ਉਸ ਦੇ ਉੱਪਰ ਇੱਕ ਉੱਚੀ ਪਹਾੜੀ ਦੇ ਉੱਪਰ ਬਣਿਆ ਹੋਇਆ ਬਹੁਤ ਸੋਹਣਾ ਸਥਾਨ ਹੈ ਸੰਗਤ ਜੀ। ਪਹਾੜਾਂ ਦੇ ਵਿੱਚ ਘਿਰਿਆ ਹੋਇਆ ਹੈ। ਅਤੇ ਆਓ ਚੱਲਦੇ ਹਾਂ ਅਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਮਿਲੇਗਾ, ਪਤਾ ਲੱਗੇਗਾ, ਸਾਰਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ। ਤੇ ਚਲੋ ਆਓ ਚੱਲਦੇ ਹਾਂ ਜੀ। ਚਲੋ ਜੀ, ਮਾਰੋ ਖਾਲਸਾ ਜੀ ਗੇਅਰ। ਵਾਹਿਗੁਰੂ। ਸੰਗਤ ਜੀ, ਚੱਲ ਪਏ ਆ ਉੱਪਰ ਨੂੰ ਅਤੇ ਸਿੱਧੀ ਚੜ੍ਹਾਈ ਹੈ। ਸਾਈਡਾਂ ਤੇ ਬਹੁਤ ਸੋਹਣੇ ਦਰਖਤ ਬਣੇ ਹੋਏ ਹਨ, ਰਾਸਤਾ ਵੀ ਪੱਕਾ ਬਣਿਆ ਹੋਇਆ ਹੈ। ਤੇ ਚਲੋ ਆਓ ਚੱਲਦੇ ਹਾਂ, ਹੌਲੀ ਹੌਲੀ ਚੜ੍ਹਦੇ ਹਾਂ। ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਸਥਾਨ ਹੈ ਸੰਗਤ ਜੀ ਬਣਿਆ ਹੋਇਆ। ਦੇਖ ਕੇ ਇਦਾਂ ਲੱਗ ਰਿਹਾ ਵੀ ਜਿਵੇਂ ਨਾ ਬਹੁਤ ਪੁਰਾਣੇ ਸਮੇਂ ਦੇ ਵਿੱਚ ਆ ਗਏ ਹੁੰਨੇ ਆ। ਬਾਹਰਲੀ ਜੋ ਦੀਵਾਰ ਹੈ ਉਹ ਇਦਾਂ ਲੱਗ ਰਹੀ ਹੈ ਜਿਵੇਂ ਕਿਸੇ ਕਿਲੇ ਦੀ ਦੀਵਾਰ ਹੋਵੇ। ਹਾਲਾਂਕਿ ਇਹ ਬਾਅਦ ਦੇ ਵਿੱਚ ਬਣਾਈ ਹੋਈ ਦੀਵਾਰ ਹੈ, ਜੋ ਗੁਰੂ ਮਹਾਰਾਜ ਜੀ ਦੇ ਵਕਤ ਜੋ ਹੁੰਦੀ ਸੀ ਉਹ ਤਾਂ ਕਾਫੀ ਸਮਾਂ ਪਹਿਲਾਂ ਹੀ ਮਤਲਬ ਖਤਮ ਹੋ ਗਈ ਸੀ, ਕਿਉਂਕਿ ਟਾਈਮ ਬਹੁਤ ਲੰਮਾ ਹੋ ਗਿਆ ਜੀ, ਤਕਰੀਬਨ 325 ਸਾਲ ਦੇ ਲਗਭਗ। ਵਾਹਿਗੁਰੂ ਜੀ। ਚਲੋ ਜੀ, ਅੰਦਰ ਚੱਲਦੇ ਹਾਂ। ਵਾਹਿਗੁਰੂ ਵਾਹਿਗੁਰੂ ਜੀ। ਸੰਗਤ ਜੀ, ਅੱਜ ਤਾਂ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਸਥਾਨ ਬਣਿਆ ਹੈ ਇਸ ਸਥਾਨ ਤੇ। ਲੇਕਿਨ ਜਿਸ ਵਕਤ 1930 ਦੇ ਵਿੱਚ ਭਾਈ ਧੰਨਾ ਸਿੰਘ ਚਾਹਲ ਜੀ ਇਸ ਸਥਾਨ ਤੇ ਆਏ ਸਨ, ਤਾਂ ਉਹਨਾਂ ਨੇ ਇਸ ਸਥਾਨ ਦੇ ਬਾਰੇ ਇਹ ਲਿਖਿਆ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੋਈ 5 ਜਾਂ 6 ਮੀਲ ਦੀ ਦੂਰੀ ਦੇ ਉੱਪਰ ਇੱਕ ਉੱਚੀ ਪਹਾੜੀ ਦੇ ਉੱਪਰ ਗੁਰਦੁਆਰਾ ਸ੍ਰੀ ਤਾਰਾਗੜ੍ਹ ਸਾਹਿਬ ਦੀਆਂ ਛੋਟੀਆਂ-ਛੋਟੀਆਂ ਕੰਧਾਂ ਦੇ ਨਿਸ਼ਾਨ ਬਾਕੀ ਹਨ ਤੇ ਨਾਲ ਇੱਕ ਪੁਰਾਤਨ ਬਾਉਲੀ ਹੈ। ਪਰ ਅੱਜ ਸੰਗਤ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਬਹੁਤ ਸੋਹਣਾ ਸਥਾਨ ਬਣ ਚੁੱਕਿਆ ਹੈ। ਤੁਸੀਂ ਵੀ ਜਦੋਂ ਕਦੇ ਸ਼੍ਰੀ ਅਨੰਦਪੁਰ ਸਾਹਿਬ ਯਾਤਰਾ ਤੇ ਆਓ ਤਾਂ ਇਸ ਸਥਾਨ ਤੇ ਜ਼ਰੂਰ ਆਣਾ ਸੰਗਤ ਜੀ। ਸੰਗਤ ਜੀ, ਜੋ ਇਸ ਸਥਾਨ ਤੇ ਗੁਰੂ ਮਹਾਰਾਜ ਦੇ ਵੇਲੇ ਜੋ ਕਿਲਾ ਉਸਾਰਿਆ ਗਿਆ ਸੀ, ਕਿਲਾ ਤਾਰਾਗੜ੍ਹ ਸਾਹਿਬ, ਉਸ ਨੂੰ ਬਣਾਉਣ ਦਾ ਜੋ ਮੇਨ ਮਕਸਦ ਸੀ ਗੁਰੂ ਸਾਹਿਬ ਜੀ ਦਾ, ਉਹ ਇਹ ਸੀ ਜੋ ਬਿਲਾਸਪੁਰ ਦੇ ਰਾਜੇ ਸਨ ਉਹਨਾਂ ਨੂੰ ਹਮਲੇ ਤੋਂ, ਉਹਨਾਂ ਜੋ ਹਮਲੇ ਕਰਦੇ ਸਨ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕੇ, ਉਹਨਾਂ ਨੂੰ ਰੋਕਣ ਦੇ ਲਈ ਗੁਰੂ ਮਹਾਰਾਜ ਜੀ ਨੇ ਇਸ ਕਿਲੇ ਦੀ ਉਸਾਰੀ ਕੀਤੀ ਸੀ। ਬਾਕੀ ਤੁਸੀਂ ਇਤਿਹਾਸ ਹੈ ਲਿਖਿਆ ਹੋਇਆ, ਤੁਸੀਂ ਇਸ ਨੂੰ ਪੜ੍ਹ ਸਕਦੇ ਹੋ ਸਕਿਪ ਕਰਕੇ ਜਾਂ ਰੋਕ ਕੇ, ਜਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਬਾਅਦ ਦੇ ਵਿੱਚ ਵੀ ਪੜ੍ਹ ਸਕਦੇ ਹੋ। ਸੰਗਤ ਜੀ, ਇਸੇ ਸਥਾਨ ਤੇ ਭਾਈ ਕਨ੍ਹਈਆ ਜੀ, ਜਿਨ੍ਹਾਂ ਦਾ ਕਿ ਬਹੁਤ ਵਧੀਆ ਇਤਿਹਾਸ ਹੈ, ਜੋ ਕਿ ਜੰਗਾਂ ਯੁੱਧਾਂ ਦੇ ਵਿੱਚ ਬਿਨਾਂ ਭੇਦਭਾਵ ਕੀਤੇ ਸਿਪਾਹੀਆਂ ਨੂੰ, ਚਾਹੇ ਮੁਗਲ ਸਿਪਾਹੀ ਹੋਣ ਚਾਹੇ ਗੁਰਸਿੱਖ ਮਹਾਰਾਜ ਦੇ ਸਿਪਾਹੀ ਹੋਣ, ਸਭ ਨੂੰ ਬਿਨਾਂ ਭੇਦਭਾਵ ਦੇ ਉਹ ਜਲ ਛਕਾਉਂਦੇ ਸਨ ਤੇ ਮਰਹਮ ਪੱਟੀ ਵੀ ਨਾਲ ਕਰਿਆ ਕਰਦੇ ਸਨ। ਉਹ ਵੀ ਇਸ ਸਥਾਨ ਤੇ 500 ਦੇ ਤਕਰੀਬਨ, ਤਕਰੀਬਨ 500 ਦੇ ਤਕਰੀਬਨ ਬ੍ਰਹਮ ਗਿਆਨੀ ਇਸ ਸਥਾਨ ਤੇ ਤਪ ਕਰਿਆ ਕਰਦੇ ਸਨ, ਜਿਨ੍ਹਾਂ ਦੇ ਵਿੱਚ ਭਾਈ ਕਨ੍ਹਈਆ ਜੀ ਵੀ ਹੁੰਦੇ ਸਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ, ਰੂਹ ਖੁਸ਼ ਹੁੰਦੀ ਹੈ ਜੀ ਦੇਖ ਕੇ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਹੇ ਸੱਚੇ ਸਤਿਗੁਰ ਜੀ, ਤੁਹਾਡਾ ਕਰੋੜਾਂ ਅਰਬਾਂ ਵਾਰ ਤੁਹਾਡਾ ਧੰਨਵਾਦ ਜੋ ਤੁਸੀਂ ਸਾਨੂੰ ਆਪਣੇ ਪਿਆਰੇ ਪਿਆਰੇ ਸੋਹਣੇ ਸੋਹਣੇ ਸਥਾਨਾਂ ਦੇ ਦੀਦਾਰੇ ਦਰਸ਼ਨ ਕਰਵਾ ਰਹੇ ਹੋ। ਵਾਹਿਗੁਰੂ ਜੀ। ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਜੀ ਵੀ ਕਈ ਵਾਰ ਆਏ ਹਨ। ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜੋ ਇਸ ਸਥਾਨ ਤੇ 500 ਦੇ ਕਰੀਬ ਬ੍ਰਹਮ ਗਿਆਨੀ ਇਸ ਸਥਾਨ ਤੇ ਬੈਠ ਕੇ ਤਪ ਕਰਿਆ ਕਰਦੇ ਸਨ, ਉਹਨਾਂ ਦੇ ਲਈ ਲੰਗਰ ਪ੍ਰਸ਼ਾਦਾ ਪਾਣੀ ਗੁਰੂ ਮਹਾਰਾਜ ਜੀ ਖੁਦ ਆਪ ਲੈ ਕੇ ਆਇਆ ਕਰਦੇ ਸਨ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰੋ, ਦੇਖੋ ਅੰਦਰੋਂ ਦਰਬਾਰ ਸਾਹਿਬ ਕਿੰਨਾ ਸੋਹਣਾ ਹੈ, ਕਿੰਨਾ ਸੋਹਣਾ ਲੱਗਦਾ, ਦਿਲ ਨੂੰ ਐਂ ਲੱਗ ਰਿਹਾ ਵੀ ਬਸ ਇਸੇ ਸਥਾਨ ਤੇ ਬੈਠ ਜਾਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਮੈਂ ਇੱਕ ਵਾਰ ਫੇਰ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇਸ ਸਥਾਨ ਤੇ ਸੰਗਤਾਂ ਨੂੰ ਬਹੁਤ ਘੱਟ ਪਤਾ ਹੋਣ ਦੇ ਨਾਤੇ ਬਹੁਤ ਘੱਟ ਸੰਗਤਾਂ ਇੱਥੇ ਆਉਂਦੀਆਂ ਹਨ, ਤੇ ਮੈਂ ਬੇਨਤੀ ਕਰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਹੋਰ ਤੁਹਾਡੇ ਦੋਸਤ, ਮਿੱਤਰ, ਰਿਸ਼ਤੇਦਾਰ ਵੀ ਇਸ ਸਥਾਨ ਤੇ ਆਉਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ। ਵਾਹਿਗੁਰੂ ਜੀ। ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਛੋਟਾ ਜਿਹਾ ਬਾਗ ਬਣਿਆ ਹੋਇਆ ਹੈ, ਤਰ੍ਹਾਂ ਤਰ੍ਹਾਂ ਦੇ ਬੂਟੇ ਲੱਗੇ ਹੋਏ ਹਨ, ਫੁੱਲ ਲੱਗੇ ਹੋਏ ਹਨ। ਦੀਵਾਰ ਉਸੇ ਤਰ੍ਹਾਂ ਪੁਰਾਣੀ ਦਿੱਖ ਦੇ ਵਿੱਚ ਬਣਾਈ ਗਈ ਹੈ ਜਿਸ ਤਰ੍ਹਾਂ ਜੋ ਪੁਰਾਤਨ ਸਮਿਆਂ ਦੇ ਵਿੱਚ ਕਿਲੇ ਦੀ ਜੋ ਦੀਵਾਰ ਹੁੰਦੀ ਸੀ। ਇਸ ਸਥਾਨ ਤੇ ਜੋ ਬਿਲਾਸਪੁਰ ਦੇ ਰਾਜੇ ਸੀ, ਉਹਨਾਂ ਦੇ ਤਰਫ ਤੋਂ ਸੰਨ 1700 ਦੇ ਵਿੱਚ ਪਹਿਲਾ ਹਮਲਾ ਕੀਤਾ ਗਿਆ ਸੀ ਅਤੇ ਤੁਹਾਨੂੰ ਪਤਾ ਹੀ ਆ ਸੰਗਤ ਜੀ, ਗੁਰੂ ਮਹਾਰਾਜ ਜੀ ਫਿਰ ਕਿਹੋ ਜਿਹਾ ਜਵਾਬ ਦਿੰਦੇ ਸੀ ਉਹਨਾਂ ਨੂੰ। ਕਦੇ ਮੁੜ ਕੇ ਮੂੰਹ ਨਹੀਂ ਕੀਤਾ ਬਿਲਾਸਪੁਰ ਦੇ ਰਾਜਿਆਂ ਨੇ ਮੁੜ ਕੇ ਇਸ ਸਥਾਨ ਦੇ ਵੱਲ। ਵਾਹਿਗੁਰੂ ਜੀ। ਅਸਥਾਨ ਦੀ ਕਾਰ ਸੇਵਾ ਦਾ ਜੋ ਕਾਰਜ ਹੈ ਉਹ ਚੱਲ ਰਿਹਾ ਜੀ। ਪੱਥਰ ਟਾਈਲਾਂ ਇੱਥੇ ਲੱਗ ਰਹੀਆਂ ਹਨ। ਬਹੁਤ ਸੋਹਣਾ ਸਥਾਨ ਹੈ। ਬਾਰਿਸ਼ ਹਲਕੀ ਜਿਹੀ ਹੋ ਰਹੀ ਹੈ ਤੇ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਜੰਨਤ ਦੇ ਵਿੱਚ ਫਿਰਦੇ ਹੋਈਏ, ਜੰਨਤ ਦੇ ਵਿੱਚ ਫਿਰਦੇ ਹੋਈਏ ਜੀ। ਉਦਾਂ ਹੀ ਬੂਟੇ ਲੱਗੇ ਹੋਏ ਹਨ। ਦਰਬਾਰ ਸਾਹਿਬ ਦੀ, ਗੁਰਦੁਆਰਾ ਸਾਹਿਬ ਦੀ ਇੰਨੀ ਸੋਹਣੀ ਇਮਾਰਤ ਅੱਖਾਂ ਨੂੰ ਐ ਚਮਕ ਦੇ ਰਹੀ ਹੈ ਜੀ। ਵਾਹਿਗੁਰੂ, ਵਾਹਿਗੁਰੂ। ਅਤੇ ਸੰਗਤ ਜੀ, ਜਦੋਂ ਵੀ ਤੁਸੀਂ ਸ਼੍ਰੀ anandpur ਸਾਹਿਬ ਵਿਖੇ ਆਓ ਤਾਂ ਇਸ ਸਥਾਨ ਤੇ ਜ਼ਰੂਰ ਆਉਣਾ। ਅਤੇ ਸੰਗਤ ਜੀ, ਇਸੇ ਸਥਾਨ ਤੋਂ ਕੋਈ ਤਕਰੀਬਨ 1 ਕਿਲੋਮੀਟਰ ਦੀ ਦੂਰੀ ਦੇ ਉੱਪਰ ਗੁਰਦੁਆਰਾ ਭਾਈ ਕਨ੍ਹਈਆ ਸਾਹਿਬ ਜੀ ਵੀ ਹੈ। ਉਸ ਸਥਾਨ ਤੇ ਵੀ ਸੰਗਤ ਜੀ ਜ਼ਰੂਰ ਜਾਣਾ ਅਤੇ ਦਰਸ਼ਨ ਕਰਨਾ ਉਹਨਾਂ ਪੁਰਾਤਨ ਬਾਉਲੀਆਂ ਦੇ, ਪੁਰਾਤਨ ਖੂਹੀ ਅਤੇ ਉਸ ਪੁਰਾਤਨ ਅਸਥਾਨ, ਉਸ ਪੁਰਾਤਨ ਕਮਰੇ ਦੇ, ਜਿਸ ਸਥਾਨ ਦੇ ਵਿੱਚ ਭਾਈ ਕਨ੍ਹਈਆ ਜੀ ਤਪ ਕਰਿਆ ਕਰਦੇ ਸਨ। ਅਤੇ ਸੰਗਤ ਜੀ, ਇੱਥੇ ਹੀ ਮੈਂ ਇਸ ਵੀਡੀਓ ਨੂੰ ਸਮਾਪਤ ਕਰਨ ਲੱਗਿਆ ਹਾਂ ਅਤੇ ਵੀਡੀਓ ਦੇ ਵਿੱਚ ਅਗਰ ਕੋਈ ਸ਼ਬਦ ਮੇਰੇ ਤੋਂ ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ ਤਾਂ ਦਾਸ ਨੂੰ ਮਾਫ ਕਰਨਾ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ sikhism Di Gall ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।